ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ। ਅੱਜ ਤਰੀਕ ਹੈਗੀ ਹੈ ਜੀ ਸਤਾਰਾਂ ਤੇ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਇਸ ਮੰਡੀ ਦੇ ਵਿੱਚ ਬਹੁਤ ਦੂਰੋਂ ਦੂਰੋਂ ਟਰੈਕਟਰ ਪਹੁੰਚਦੇ ਆ ਜੀ। ਜੇ ਕਿਸੇ ਨੇ ਲੈਣੇ ਆ ਬਾਈ ਟਰੈਕਟਰ, ਬਰਨਾਲੇ ਦੀ ਮੰਡੀ ਦੇ ਵਿੱਚ ਪਹੁੰਚੋ ਤੇ ਬਹੁਤ ਹੀ ਜ਼ਿਆਦਾ ਟਰੈਕਟਰ ਆਏ ਵੇ ਆ। ਕਿਹੜਾ ਮਰਜ਼ੀ ਟਰੈਕਟਰ ਲੈ ਲਓ ਜੀ, ਕਿੰਨੇ ਮਰਜ਼ੀ ਮਾਡਲ ਦਾ ਲੈ ਲਓ ਜੀ ਟਰੈਕਟਰ, ਹਰ ਇੱਕ ਟਰੈਕਟਰ ਇੱਥੇ ਮਿਲੂਗਾ ਜੀ ਤੁਹਾਨੂੰ। ਜਿਹੜਾ ਟਰੈਕਟਰ ਹੋਰ ਕਿਤੇ ਮੰਡੀ ਤੋਂ ਨਹੀਂ ਮਿਲਦਾ, ਤੁਹਾਨੂੰ ਬਰਨਾਲੇ ਲਾਜ਼ਮੀ ਮਿਲੂਗਾ ਜੀ। ਆਜੋ ਜੀ ਟਰੈਕਟਰ ਮੰਡੀ ਦੀ ਬਰਨਾਲਾ ਦੇ ਵਿੱਚ, ਤੁਹਾਨੂੰ ਦਿਖਾਈਏ ਵੀਡੀਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਕਿਸੇ ਨੇ ਵੀਡੀਓ ਨੈੱਟ ਤੇ ਪਵਾਉਣੀ ਹੈ, ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ, Farmer King ਉਨਾਹਠ ਗਿਆਰਾਂ। ਇਹਨੂੰ ਬਾਈ ਜੀ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਆਜੋ ਜੀ ਬਰਨਾਲੇ ਦੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਵੀਡੀਓ ਵਧੀਆ ਤੋਂ ਵਧੀਆ ਟਰੈਕਟਰ ਜੀ, ਉੱਚੇ ਉੱਚੇ ਮਾਡਲਾਂ ਦੇ ਵਿੱਚ। ਆਜੋ ਜੀ ਫਿਰ ਜੀ ਤੁਹਾਨੂੰ ਦਿਖਾਉਣਾ ਟਰੈਕਟਰ ਜੌਂਡੀਅਰ ਪੰਜਾਹ ਪੰਜਾਹ ਡੀ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਰੁਪਏ ਰੇਟ ਆ। ਕਰੋ ਚੈੱਕ ਟਰੈਕਟਰ ਜੀ, ਕਿਵੇਂ ਲੱਗਦਾ ਟਰੈਕਟਰ ਤੁਹਾਨੂੰ? ਟਾਇਰ ਟੂਰਾਂ ਦਾ ਪੂਰਾ ਓਕੇ ਆ। ਦੇਖੋ ਬਾਈ ਟਰੈਕਟਰ ਸਾਈਡ ਗੇਅਰ ਹੈ, ਰੰਗ ਰੁੰਗ ਵਧੀਆ ਪਿਆ ਜੀ, ਮੂਹਰਲੇ ਟਾਇਰ ਵੀ ਬਹੁਤ ਸੋਹਣੇ ਪਏ ਆ। ਵਧੀਆ ਟਰੈਕਟਰ ਹੈ ਜੀ ਜੌਂਡੀਅਰ ਪੰਜਾਹ ਪੰਜਾਹ। ਦੇਖੋ ਬਾਈ ਜੀ, ਬਰਨਾਲਾ ਮੰਡੀ ਆ, ਬਹੁਤ ਹੀ ਵਧੀਆ ਟਰੈਕਟਰ ਹੈ ਬਾਈ ਜੀ, ਦੇਖ ਸਕਦੇ ਹੋ। ਇੱਧਰ ਤੁਹਾਨੂੰ ਹੋਰ ਟਰੈਕਟਰ ਦਿਖਾਉਣਾ ਇੱਕ ਜੌਂਡੀਅਰ ਜੀ ਪੰਜਾਹ ਸੱਤੀ, ਪੰਜਾਹ ਸੱਤੀ। ਦੇਖੋ ਜੀ ਟਰੈਕਟਰ, ਟਰੈਕਟਰ ਇਹ ਵੀ ਬਹੁਤ ਸੋਹਣਾ ਬਾਈ, ਸਾਈਡ ਗੇਅਰ ਆ, ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਆ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ ਜੀ, ਚਾਰੇ ਟਾਇਰ ਓਕੇ ਆ, ਪੰਜਾਹ ਸੱਤੀ। ਦੇਖੋ ਜੀ, ਇਹਦਾ ਰੇਟ ਹੈ ਜੀ ਚਾਰ ਲੱਖ ਪੈਂਤੀ ਹਜ਼ਾਰ ਕਰਿਆ ਬਾਈਆਂ ਨੇ, ਮਾਡਲ ਦੋ ਹਜ਼ਾਰ ਸਤਾਰਾਂ ਜੀ। ਟਰੈਕਟਰ ਦੇਖੋ ਜੀ ਵੀਡੀਓ ਦੇ ਵਿੱਚ, ਬਹੁਤ ਅੱਛਾ ਟਰੈਕਟਰ ਹੈ ਜੀ, ਜੌਂਡੀਅਰ ਸਤਾਰਾਂ ਮਾਡਲ। ਦੇਖੋ ਜੀ, ਬੰਪਰ ਬੰਪਰ ਲੱਗਿਆ ਮੂਹਰੇ, ਬੈਟਰੀ ਬੈਟਰੀ ਧਰੀ ਆ ਤੇ ਸਾਈਡ ਗੇਅਰ ਆ, ਦੇਖ ਸਕਦੇ ਹੋ, ਛਤਰੀ ਲੱਗੀ ਆ ਪੀਲੀ। ਟਾਇਰ ਪਾਏ ਆ ਜਿਹਦੇ ਤੁਹਾਨੂੰ ਦੱਸਦੇ ਆ ਜੀ ਤੇਰਾਂ ਸੌ ਅਠਾਈ ਦੇ ਟਾਇਰ ਆ। ਟਰੈਕਟਰ ਬਹੁਤ ਵਧੀਆ ਜੀ ਜੌਂਡੀਅਰ। ਰੇਟ ਇੱਕ ਵਾਰੀ ਹੋਰ ਦੱਸ ਦਈਏ ਜੀ, ਚਾਰ ਲੱਖ ਪੈਂਤੀ ਹਜ਼ਾਰ, ਸਤਾਰਾਂ ਮਾਡਲ ਹੈ ਜੀ। ਲਓ ਜੀ, ਕਿੱਧਰ ਆ ਗਿਆ ਤਰਵੰਜਾ ਦਸ ਟਰੈਕਟਰ। ਦੇਖੋ ਜੀ, ਤਰਵੰਜਾ ਦਸ ਜੌਂਡੀਅਰ ਆ ਗਿਆ ਜੀ, ਮਾਡਲ ਦੋ ਹਜ਼ਾਰ ਸੋਲਾਂ ਜੀ, ਰੇਟ ਛੇ ਲੱਖ ਪੈਂਤੀ ਹਜ਼ਾਰ ਕਰਿਆ। ਚਾਰੇ ਟਾਇਰ ਜਮਾਂ ਨਵੇਂ ਪਏ ਆ, ਦੇਖ ਸਕਦੇ ਹੋ ਟਰੈਕਟਰ ਵੀ ਜੌਂਡੀਅਰ, ਦੇਖ ਸਕਦੇ ਹੋ ਵੀ ਜੌਂਡੀਅਰ ਟਰੈਕਟਰ ਪੂਰਾ ਵਧੀਆ ਕਾਇਮ ਆ ਟਰੈਕਟਰ, ਦੇਖ ਸਕਦੇ ਹੋ ਜੀ। ਮਾਲਵਾ ਬੈਲਟ ਟਰੈਕਟਰ ਦੇਖੋ ਜੀ, ਪੂਰਾ ਵਧੀਆ ਟੌਪ ਮਾਡਲ ਟਰੈਕਟਰ ਹੈ, ਤਰਵੰਜਾ ਦਸ ਹੈ ਜੀ। ਸਾਈਡ ਗੇਅਰ ਆ, ਟਾਇਰ ਟੂਰ ਪੂਰੇ ਓਕੇ ਆ ਜੀ। ਪੋਲੋ ਦੇ ਟਾਇਰ ਪਏ ਹੋਏ ਟਰੈਕਟਰ ਦੇ, ਅਪੋਲੋ ਦੇ ਟਾਇਰ ਪਏ ਹੋਏ ਆ। ਟਰੈਕਟਰ ਦੇਖੋ ਜੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਬਈ ਲਾਜ਼ਮੀ ਸ਼ੇਅਰ ਕਰ ਦਿਓ। YouTube channel ਆਪਣਾ Farmer King ਉਨਾਹਠ ਗਿਆਰਾਂ। ਤੁਹਾਨੂੰ ਜੌਂਡੀਅਰ ਟਰੈਕਟਰ ਦਿਖਾਉਣਾ, ਤੁਸੀਂ ਦੇਖੋ ਗਿਆਰਾਂ ਮਾਡਲ ਹੈ, ਪੰਜ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਦੇਖੋ ਜੀ ਸੋਹਣਾ, ਤਰਵੰਜਾ ਦਸ ਹੈ। ਦੇਖੋ ਜੀ ਜੌਂਡੀਅਰ ਤਰਵੰਜਾ ਦਸ ਹੈ, ਬਹੁਤ ਅੱਛਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਤੁਸੀਂ ਗਿਆਰਾਂ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੇਟ ਹੈ। ਟਾਇਰ ਵਧੀਆ ਪਏ ਆ, ਮੂਹਰਲੇ ਬਿਲਕੁਲ ਨਵੇਂ ਆ ਤੇ ਕੰਡੀਸ਼ਨ ਵਧੀਆ ਪਈ ਆ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਕਾਲੇ ਢੱਡ ਵਾਲਾ ਜੌਂਡੀਅਰ ਜੀ, ਕਾਲੇ ਢੱਡ ਵਾਲਾ ਟਰੈਕਟਰ ਹੈ। ਐਮ ਆਰ ਐਫ ਦੇ ਟਾਇਰ ਪਏ ਆ, ਤੁਸੀਂ ਦੇਖ ਸਕਦੇ ਹੋ ਬਈ। ਕਾਲੇ ਢੱਡ ਵਾਲਾ ਜੌਂਡੀਅਰ ਮਿਲਦਾ ਨਹੀਂ ਹੈਗਾ ਤੇ ਇੱਥੇ ਖੜੇ ਆ ਬਈ ਕਾਲੇ ਢੱਡ ਵਾਲੇ ਟਰੈਕਟਰ, ਤੁਸੀਂ ਦੇਖ ਸਕਦੇ ਹੋ। ਪੰਜ ਲੱਖ ਚਾਲੀ ਹਜ਼ਾਰ ਰੁਪਏ ਰੇਟ ਹੈ ਜੀ, ਗਿਆਰਾਂ ਮਾਡਲ ਹੈ। ਟਰੈਕਟਰ ਬਹੁਤ ਅੱਛਾ ਜੀ। ਵੀਡੀਓ ਸ਼ੇਅਰ ਕਰ ਦਿਓ ਬਈ ਦੱਬ ਕੇ। ਅੱਠ ਸੌ ਪਚਵੰਜਾ ਦੀ ਵਾਰੀ ਦੇਖੋ, ਅੱਠ ਸੌ ਪਚਵੰਜਾ ਟਰੈਕਟਰ ਖੜਾ, ਬਹੁਤ ਅੱਛਾ ਟਰੈਕਟਰ, ਡੈਕ ਡੁੱਕ ਲੱਗਿਆ। ਸਤਾਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਸਤਾਰਾਂ ਮਾਡਲ ਆ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਰੇਟ ਹੈ। ਦੇਖ ਸਕਦੇ ਹੋ ਟਰੈਕਟਰ ਪੂਰਾ ਐਂ ਜੱਚਦਾ, ਟਾਇਰ ਟੂਰ ਪੂਰੇ ਓਕੇ ਆ। ਦੇਖ ਸਕਦੇ ਹੋ ਟਰੈਕਟਰ ਦੇਖੋ ਬਈ। ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਦੇਖੋ ਜੀ, ਇਹ ਟਰੈਕਟਰ ਤਿੰਨ ਹੈ, ਪਿੰਡ ਭੈਣੀ ਜੱਸਾ ਤੋਂ ਟਰੈਕਟਰ ਇਹ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਦੇਖੋ ਪਹਿਲਾਂ, ਚਾਰੇ ਟਾਇਰ ਨਵੇਂ ਆ ਬਾਈ ਜੀ, ਓਕੇ ਆ ਜਮਾਂ ਐਨ ਘੈਂਟ ਆ ਕੰਮ। ਛਾਤਰੀ ਲੱਗੀ ਆ ਤੇ ਬਾਈ ਸੈਂਟਰ ਗੇਅਰ ਆ। ਟਰੈਕਟਰ ਸੋਹਣਾ ਬਿਲਕੁਲ। ਗੁੱਡੀਅਰ ਦੇ ਟਾਇਰ ਪਏ ਆ ਜੀ, ਚੌਦਾਂ ਨੌ ਅਠਾਈ ਦੇ ਟਾਇਰ ਆ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਅੱਛਾ ਬਾਈ ਜੀ। ਤੁਹਾਨੂੰ ਰੇਟ ਇਹਦਾ ਦੱਸਦੇ ਆ। ਅੱਠ ਸੌ ਪਚਵੰਜਾ ਐਫ ਪੰਜ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਹੈ, ਟੌਪ ਮਾਡਲ ਹੈ।
ਇਹਦਾ ਰੇਟ ਆ ਜੀ ਪੰਜ ਲੱਖ ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਰੁਪਈਆ ਲਾਸਟ ਮਹੀਨੇ ਦਾ ਹੀ ਆ। ਟੌਪ ਮਾਡਲ ਆ ਜੀ, ਮੂਹਰਲੇ ਟਾਇਰ ਨਾਲ ਦੇ ਆ, ਪਿੱਛੇ ਵਾਲੇ ਨਵੇਂ ਪਾਤੇ ਜੀ ਆਪਾਂ ਜੀ।
ਠੀਕ ਹੈ,
ਹਾਂਜੀ ਹਾਂ, ਤੇਰਾਂ ਸੌ ਘੰਟਾ ਚੱਲਿਆ ਜੀ। ਆ ਵੀ ਆਪਣਾ ਜੀ ਪੰਦਰਾਂ ਮਾਡਲ ਕਲੋਸਟਰ।
ਠੀਕ ਹੈ ਜੀ, ਠੀਕ ਹੈ। ਲਓ ਵੀ ਆ ਵੀ ਭੈਣੀ ਵਾਲਾ ਦਾ ਟਰੈਕਟਰ ਹੈ, ਪੰਦਰਾਂ ਮਾਡਲ ਹੈ।
ਹਾਂਜੀ ਹਾਂ, ਇਹਦੇ ਵੀ ਮੂਹਰਲੇ ਟਾਇਰ ਨਾਲ ਦੇ ਆ ਬਈ। ਪੰਜ ਲੱਖ ਸੱਤਰ ਹਜ਼ਾਰ ਰੁਪਈਆ, ਇਹ ਸੋਲਾਂ ਸੌ ਘੰਟਾ ਚੱਲਿਆ ਜੀ।
ਠੀਕ ਹੈ, ਠੀਕ ਹੈ ਜੀ, ਓਕੇ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਹਾਂ, ਕਲੋਸਟਰ ਲਾਸਟ ਜੇ ਮਹੀਨਿਆਂ ਦਾ ਹੀ ਹੈ ਜੀ ਇਹ ਪੰਦਰਾਂ ਦੇ।
ਟਰੈਕਟਰ ਵੀ ਸੋਹਣਾ ਬਾਈ, ਇਹ ਸਕਦੇ ਟਰੈਕਟਰ ਮਾਰੋ ਨਿਗਾਹ ਜੀ ਟਰੈਕਟਰ 'ਚ ਪਹਿਲਾਂ ਤੁਸੀਂ।
ਹਾਂਜੀ ਹਾਂ,
ਛਾਤਰੀ ਛੁਤਰੀ ਐਂ ਪੂਰੀ ਸੋਹਣੀ ਲੱਗੀ ਵੀ ਹੈ ਜੀ, ਡੈਕ ਡੁੱਕ ਲੱਗੇ ਆ, ਦੇਖ ਸਕਦੇ।
ਪਹਿਲੇ ਮਾਲਕਾਂ ਦੇ ਨਾਲ ਕੰਬਾਈਨ ਦੇ ਟਰੈਕਟਰ ਆ ਬਈ। ਇੱਕ ਆ ਸਤਾਰਾਂ ਬਈ,
ਪਹਿਲੇ ਪਹਿਲੇ ਨਾਂ ਦੇ ਨੰਬਰ ਆ ਬਾਈ, ਆ ਮਾਲਕਾਂ ਦੇ ਨਾਂ ਹੈਗਾ ਟਰੈਕਟਰ ਇਹ, ਦੇਖ ਸਕਦੇ ਹੋ। ਟਰੈਕਟਰ ਦੇਖੋ ਜੀ।
ਇੱਕ ਆ ਸਤਾਰਾਂ ਮਾਡਲ ਜੀ, ਇਹਨੂੰ ਨਾਲ ਦੇ ਟਾਇਰ।
ਠੀਕ ਹੈ, ਇਹ ਪੰਦਰਾਂ ਮਾਡਲ ਹੈ ਜੀ, ਇੱਕ ਆਹ ਸਤਾਰਾਂ ਮਾਡਲ ਹੈਗਾ ਬਾਈ,
ਹਾਂਜੀ ਹਾਂ, ਇਹ ਵੀ ਤੇਰਾਂ ਸੌ ਘੰਟਾ ਚੱਲਿਆ ਜੀ, ਇਹਨੂੰ ਨਾਲ ਦੇ ਟਾਇਰ,
ਇਹ ਵੀ ਤੇਰਾਂ ਸੌ ਘੰਟਾ ਚੱਲਿਆ ਬਾਈ ਕਹਿੰਦਾ। ਦੇਖੋ ਛਤਰੀ ਛੁਤਰੀ ਪੂਰੀ ਆਣਗੀ, ਨਾਲ ਦੇ ਟਾਇਰ ਆ ਜੀ, ਬਿਲਕੁਲ ਨਾਲ ਦੇ ਟਾਇਰ ਆ।
ਨਾਲ ਦੇ ਹੀ ਟਾਇਰ ਆ ਬਈ ਇਹਨੂੰ। ਹੂੰ
ਸੈਂਟਰ ਗੇਅਰ ਹੈ, ਟਰੈਕਟਰ ਸੋਹਣਾ ਜੀ, ਤਿੰਨ ਸਿਲੰਡਰ, ਸਵਰਾਜ ਅੱਠ ਸੌ ਪਚਵੰਜਾ।
ਜਿਆਦੇ ਚੰਗੇ ਨੇ, ਵਿੱਚੋਂ ਵੀ ਨਵੇਂ ਨੇ ਬਾਈ, ਫੁੱਲ ਨਵੇਂ ਟਰੈਕਟਰ ਨੇ। ਟੱਪ ਚੱਕ ਦੇ।
ਹਾਂਜੀ, ਸਤਾਰਾਂ ਮਾਡਲ ਆ, ਕਾਪੀ ਅਠਾਰਾਂ ਦੀ ਹੈ, ਰੇਟ ਪੰਜ ਲੱਖ ਪਝੱਤਰ ਹਜ਼ਾਰ ਹੈ। ਦੇਖੋ ਜੀ, ਜਮਾ ਓਕੇ ਟਰੈਕਟਰ ਜੀ, ਤੁਸੀਂ ਦੇਖ ਸਕਦੇ ਹੋ, ਕਿਤੇ ਪਾਣੀ ਵੀ ਨਹੀਂ ਡੁੱਲਿਆ ਹੋਇਆ ਰੈਜੀਟਰ ਤੇ, ਤੁਸੀਂ ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ।
ਚਿੱਪੀਆਂ ਚੁੱਪੀਆਂ ਵੀ ਬਾਈ।
ਦੇਖੋ ਜੀ, ਗੱਗੂ ਨੰਬਰ ਕਿੰਨਾ ਬੋਲੀ ਮਾੜਾ ਜਿਹਾ ਆਪਣਾ?
ਪਚਾਨਵੇਂ ਜ਼ੀਰੋ ਸਤਾਰਾਂ ਛਿਆਸੀ ਤਿੰਨ ਇਕਵੰਜਾ, ਪਚਾਨਵੇਂ ਜ਼ੀਰੋ ਸਤਾਰਾਂ ਛਿਆਸੀ ਤਿੰਨ ਸੌ ਇਕਵੰਜਾ।
ਠੀਕ ਆ, ਹਾਂ ਨੰਬਰ ਹੈ ਜੀ। ਠੀਕ ਹੈ, ਇਹਦੇ ਕਨੈਕਟ ਕਰੋ ਬਾਈ, ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਦੇਖ ਸਕਦੇ, ਬਹੁਤ ਅੱਛਾ ਟਰੈਕਟਰ ਹੈ ਜੀ।
ਦੇਖ ਲਓ ਬਾਈ, ਜਿਹੜਾ ਮਰਜ਼ੀ ਦੇਖ ਲਓ ਆਪਣੇ।
ਦੇਖੋ ਵੀ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਸਤਾਰਾਂ ਮਾਡਲ ਹੈ ਜੀ, ਅੱਠ ਸੌ ਪਚਵੰਜਾ ਸਵਰਾਜ। ਫਿਰ ਆ ਗਿਆ ਸੋਨਾਲੀਕਾ ਸੱਠ ਦਾ, ਦੇਖੋ ਜੀ, ਅੱਠ ਮਾਡਲ ਹੈ, ਤਿੰਨ ਪੈਂਤੀ ਰੇਟ ਹੈ ਜੀ। ਅੱਠ ਮਾਡਲ ਹੈ, ਤਿੰਨ ਪੈਂਤੀ ਰੇਟ ਹੈ। ਟਰੈਕਟਰ ਦੇਖੋ ਜੀ, ਟਰੈਕਟਰ ਸੋਹਣਾ, ਸੱਠ ਪਾਵਰ ਦਾ ਸੋਨਾਲੀਕਾ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ ਜੀ, ਸੋਨਾਲੀਕਾ। ਦੇਖੋ ਬਾਈ, ਟਾਇਰ ਟੂਰ ਮਰਗਾੜ ਮਗਰੂੜ ਪੂਰੇ ਓਕੇ ਹੈ, ਸਾਈਡ ਗੇਅਰ ਹੈ ਜੀ। ਲਓ ਜੀ, ਆ ਗਿਆ ਕਬੂਟਾ। ਕਬੂਟਾ ਦੇਖੋ ਜੀ, ਛਤਰੀ ਸੁਤਰੀ ਪੂਰੀ ਓਕੇ ਹੈ। ਕਬੂਟਾ ਟਰੈਕਟਰ ਸਤਾਰਾਂ ਮਾਡਲ ਹੈ, ਪੰਜ ਲੱਖ ਰੇਟ ਹੈ ਜੀ, ਥ੍ਰੀ ਸਪੀਡ ਹੈ। ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਕਬੂਟਾ ਪਚਵੰਜਾ ਸੌ ਇੱਕ, ਦੇਖ ਸਕਦੇ ਹੋ ਵੀਡੀਓ, ਬਹੁਤ ਵਧੀਆ ਟਰੈਕਟਰ ਹੈ ਜੀ। ਸਾਈਡ ਗੇਅਰ ਹੈ ਜੀ, ਟਾਇਰ ਟੂਰ ਵਧੀਆ ਪਾਏ ਹੋਏ ਗੁੱਡੀਅਰ ਦੇ ਜੀ, ਨਾਲ ਦੇ ਹੋਣਗੇ ਟਾਇਰ ਮੇਰੇ ਹਿਸਾਬ ਨਾਲ। ਦੇਖ ਸਕਦੇ ਹੋ ਟਰੈਕਟਰ ਬਹੁਤ ਅੱਛਾ ਟਰੈਕਟਰ ਹੈ ਕਬੂਟਾ। ਫੋਰ ਬਾਈ ਫੋਰ ਦੇਖੋ, ਸਟੈਂਡਰ ਵਾਲਿਆਂ ਦਾ ਚਾਰ ਸੌ ਸੱਠ ਫੋਰ ਬਾਈ ਫੋਰ।
ਟਰੈਕਟਰ ਤੇ ਕਿੰਨੇ ਕੁ ਜਾ
ਟਰੈਕਟਰ ਬਹੁਤ ਵਧੀਆ ਜੀ। ਦੇਖੋ ਵੀਡੀਓ ਦੇ ਵਿੱਚ ਘੋੜਾ ਬੰਪਰ ਲੱਗਿਆ, ਟਰੈਕਟਰ ਅੱਛਾ ਜੀ। ਸਟੈਂਡਰ ਸਟੈਂਡਰ ਟਰੈਕਟਰ ਚਾਰ ਸੌ ਸੱਠ ਡੀ ਹੈ ਜੀ। ਛਤਰੀ ਦੇਖੋ ਜੀ, ਤੇ ਬੀ ਕੇ ਟੀ ਦੇ ਟਾਇਰ ਪਏ ਹੋਏ ਆ, ਦੇਖ ਸਕਦੇ ਹੋ ਜੀ। ਲਓ ਬਾਈ, ਟਰੈਕਟਰ ਅੱਛਾ ਜੀ, ਸੋਹਣਾ ਟਰੈਕਟਰ ਹੈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਬਹੁਤ ਵਧੀਆ ਟਰੈਕਟਰ ਹੈ ਜੀ। ਦੇਖ ਸਕਦੇ ਹੋ ਬਾਈ ਜੀ ਸਟੈਂਡਰ। ਲਓ ਜੀ, ਇੱਧਰ ਆ ਗਿਆ ਸੱਠ ਪਾਵਰ ਦਾ, ਫੇਰ ਆ ਗਿਆ ਸੋਨਾਲੀਕਾ, ਸੱਠ ਪਾਵਰ ਦਾ ਸੋਨਾਲੀਕਾ ਹੈ ਜੀ। ਟਰੈਕਟਰ ਬਹੁਤ ਸੋਹਣਾ, ਟਾਇਰ ਟੂਰ ਵਧੀਆ ਹੈ, ਦੇਖ ਸਕਦੇ ਹੋ ਜੀ। ਟਾਇਰ ਬੀ ਕੇ ਟੀ ਦੇ ਟਾਇਰ ਹੈ ਇਹਦੇ ਵੀ ਮੇਰੇ ਹਿਸਾਬ ਨਾਲ, ਹੋਰ ਕੰਪਨੀ ਹੈ ਬਈ ਤਾਂ ਇਹ ਹੋਰ ਕੰਪਨੀ ਦੇ ਟਾਇਰ ਹੈ ਜੀ। ਦੇਖ ਸਕਦੇ ਹੋ ਵੀ ਕਿਹੜੀ ਕੰਪਨੀ ਹੈ ਜੀ ਇਹ, ਦੇਖ ਸਕਦੇ ਹੋ ਜੀ। ਇਹ ਤੇ ਹੈ ਬਾਈ। ਲਓ ਜੀ, ਟਰੈਕਟਰ ਵਧੀਆ ਜੀ, ਸੱਠ ਪਾਵਰ ਦਾ ਸੋਨਾਲੀਕਾ।
ਅੱਠ ਮਾਡਲ, ਤਿੰਨ ਲੱਖ ਰੁਪਈਆ ਰੇਟ ਕਰਿਆ ਬਾਈਆਂ ਨੇ। ਦੇਖੋ, ਟਰੈਕਟਰ ਵਧੀਆ ਵੀ, ਮਰਗਾਟ ਲੱਗੇ ਆ, ਸਾਰੇ ਟਾਇਰ ਵਧੀਆ। ਪੰਜਾਹ ਆ ਗਿਆ ਸੋਨਾਲੀਕਾ, ਦੇਖੋ, ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਸੋਨਾਲੀਕਾ ਦੇਖ ਸਕਦੇ ਹੋ ਜੀ। ਦੋ ਹਜ਼ਾਰ ਪੰਜ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੇਟ ਹੈ। ਪੰਜ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਕਰਦੇ ਬਾਈ, ਢਾਈ ਢੂਈ 'ਚ ਦੇ ਦੇਣਗੇ। ਤੁਸੀਂ ਦੇਖੋ ਬਈ ਟਰੈਕਟਰ, ਕਿਆ ਬਾਤ ਹੈ। ਵੀਡੀਓ ਕਰ ਦਿਓ ਬਈ ਸ਼ੇਅਰ। ਪੰਜਾਬ ਨੰਬਰ ਆ ਬਈ, ਸਾਰੇ ਟਰੈਕਟਰ ਪੰਜਾਬ ਨੰਬਰ ਆ ਤੇ ਟਰੈਕਟਰ ਪ੍ਰੈਸ਼ਰ ਸਟੀਅਰਿੰਗ ਨਹੀਂ ਹੈਗਾ ਜੀ। ਦੇਖ ਸਕਦੇ ਹੋ, ਸੱਤ ਸੌ ਪੰਜਾਹ ਸੋਨਾਲੀਕਾ। ਦਿਖਾਉਣਾ ਕਿ ਸਵਰਾਜ ਅੱਠ ਸੌ ਪਚਵੰਜਾ, ਦੇਖੋ ਜੀ, ਜਮਾਂ ਨਵਾਂ ਸਵਰਾਜ ਅੱਠ ਸੌ ਪਚਵੰਜਾ, ਦੂਜੀ ਪਹਿਲਾਂ ਵਾਲੀ ਸੋਚ ਹੈ ਟਰੈਕਟਰ। ਦੇਖੋ ਜੀ, ਇਹਦੇ ਕਾਗਜ਼ ਕੂਗਜ਼ ਵੀ ਨਾਲ ਹੀ ਪਏ ਆ, ਦੇਖ ਸਕਦੇ ਹੋ ਟਰੈਕਟਰ। ਇੱਕੀ ਮਾਡਲ ਹੈ, ਅੱਸੀ ਪਚਾਸੀ ਰੇਟ ਹੈ ਜੀ। ਇੱਕੀ ਮਾਡਲ ਆ, ਅੱਸੀ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਆ। ਮੂਹਰਲੇ ਟਾਇਰ ਵੱਡੇ ਮੋਟੇ ਪਏ ਹੋਏ ਆ। ਦੇਖੋ ਜੀ ਟਰੈਕਟਰ, ਦੇਖ ਸਕਦੇ ਹੋ ਟਰੈਕਟਰ ਸੋਹਣਾ ਟਰੈਕਟਰ ਹੈ, ਪੂਰਾ ਵਧੀਆ, ਸੈਂਟਰ ਗੇਅਰ ਹੈ ਜੀ, ਗੁੱਡੀਅਰ ਦੇ ਟਾਇਰ ਹੈ। ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਕਿਆ ਬਾਤ ਹੈ, ਟਰੈਕਟਰ ਬਹੁਤ ਅੱਛਾ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਜੀ। ਟਰੈਕਟਰ ਆ ਗਿਆ ਅਰਜਨ, ਅਰਜਨ ਤੁਹਾਡੇ ਵਾਸਤੇ ਅਰਜਨ, ਗੁੱਡੀਅਰ ਦੇ ਟਾਇਰ ਆ ਜੀ ਸੋਲਾਂ ਨੂੰ ਅਠਾਈ ਦੇ, ਟਰੈਕਟਰ ਵਧੀਆ। Ultra Arjun ultra one, side gear, tractor ਵਧੀਆ, ਦੇਖ ਸਕਦੇ ਹੋ ਬਾਈ ਜੀ। ਦਸ ਮਾਡਲ ਹੈ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਕਰਿਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਕਰਿਆ, ਛਤਰੀ ਲੱਗੀ ਆ, ਟਰੈਕਟਰ ਵਧੀਆ ਜੀ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ ਕਿਵੇਂ ਲੱਗਦਾ ਟਰੈਕਟਰ ਅਰਜਨ। ਦੇਖੋ ਜੀ, ਵੀਡੀਓ ਕਰ ਦਿਓ ਬਾਈ ਦੱਬ ਕੇ ਸ਼ੇਅਰ। ਦੇਖੋ ਜੀ, ਇੱਕ ਅਰਜਨ ਹੋਰ ਦਿਖਾਉਣੇ ਤੁਹਾਨੂੰ ਜੀ, ਛੇ ਸੌ ਪੰਜ ਡੀ I Novo. ਦੇਖੋ ਜੀ, ਛਤਰੀ ਜਮਾਂ ਨਾਲ ਦੀ ਆ, ਚਾਰੇ ਟਾਇਰ ਨਵੇਂ ਆ ਜੀ। ਪੰਜਾਬ ਨੰਬਰ ਟਰੈਕਟਰ ਦਿਖਾਇਆ ਜਿੰਨੇ ਵੀ ਦਿਖਾਇਆ ਤੁਹਾਨੂੰ। ਬਾਈ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਬਾਈ ਮਾਡਲ ਆ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਆ ਚੜ੍ਹਨ ਵਾਲਾ ਸੌਦਾ ਜੀ ਵਧੀਆ ਜੀ ਟਰੈਕਟਰ ਤੇ, ਤੁਸੀਂ ਦੇਖ ਸਕਦੇ ਹੋ, ਚਪਟਾ ਚੁਪਟਾ ਪੂਰਾ ਵਧੀਆ ਟਰੈਕਟਰ। ਦੇਖੋ ਬਾਈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਹੁਤ ਅੱਛਾ ਟਰੈਕਟਰ ਹੈ ਜੀ ਅਰਜਨ। ਦੇਖੋ ਬਾਈ ਜੀ, ਨੰਬਰ ਇੱਕ ਅਰਜਨ ਨੰਬਰ ਇੱਕ। ਦੇਖੋ ਜੀ, ਇਹਦੀ ਤੇ ਉਹਦੀ ਸੋਹ ਦਾ ਕਿੰਨਾ ਫਰਕ ਹੈ। ਇਹ ਉਨਾਹਠ ਗਿਆਰਾਂ ਆ ਗਿਆ ਜੀ, ਉੱਨੀ ਸੌ ਛਿਆਨਵੇਂ ਮਾਡਲ ਉਨਾਹਠ ਗਿਆਰਾਂ, ਦੇਖ ਸਕਦੇ ਹੋ ਜੀ, ਉੱਨੀ ਸੌ ਛਿਆਨਵੇਂ ਮਾਡਲ ਉਨਾਹਠ ਗਿਆਰਾਂ, ਟਰੈਕਟਰ ਇਹ ਵੀ ਸੋਹਣਾ ਬਾਈ ਜੀ, ਦੇਖ ਸਕਦੇ ਹੋ, ਬਹੁਤ ਅੱਛਾ ਟਰੈਕਟਰ ਹੈ ਉਨਾਹਠ ਗਿਆਰਾਂ। ਚਾਰੇ ਟਾਇਰ ਵਧੀਆ ਪਏ ਆ ਜੀ, ਨਵੇਂ ਪਾਏ ਵੇ ਬਾਈਆਂ ਦੇ ਗੁੱਡੀਅਰ ਦੇ।
ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਕਰਦੇ ਆ ਬਾਈ, ਤਿੰਨ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਕਰਦੇ ਆ। ਆਹ ਦੇਖੋ ਜੀ, ਤਿੰਨ ਲੱਖ ਪੰਜ ਹਜ਼ਾਰ ਰੁਪਇਆ, ਪਤਾ ਨਹੀਂ ਪੰਜਾਹ ਹਜ਼ਾਰ ਰੁਪਇਆ, ਤਿੰਨ ਲੱਖ ਪੰਜ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ, ਸੌਰੀ। ਇੱਧਰ ਆ ਗਈ ਜੀ ਅੱਠ ਸੌ ਪਚਵੰਜਾ ਸਵਰਾਜ, ਅੱਠ ਸੌ ਪਚਵੰਜਾ ਸਵਰਾਜ ਦੇਖ ਸਕਦੇ ਹੋ, ਨਵੇਂ ਮਾਡਲ 'ਚ, ਦੋ ਹਜ਼ਾਰ ਚੌਵੀ ਮਾਡਲ ਹੈ ਜੀ। ਸੱਤ ਲੱਖ ਅਠਾਨਵੇਂ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਸੋਹਣਾ ਬਈ, ਵੀਡੀਓ ਦੇਖੋ। ਦੇਖੋ ਜੀ, ਛਤਰੀ ਲੱਗੀ ਆ, ਟਰੈਕਟਰ ਘੈਂਟ ਹੈ ਜੀ, ਪੂਰਾ ਵਧੀਆ। ਲਓ ਬਾਈ ਜੀ, ਗਾਹਕ ਦੇਖੋ ਬਾਈ, ਗਾਹਕਦਾਰੀ ਪੂਰੀ ਵਧੀਆ ਮੰਡੀ ਦੇ ਵਿੱਚ ਦੇਖ ਸਕਦੇ ਹੋ। ਟਰੈਕਟਰ ਵਿਕਦੇ ਬਹੁਤ ਹੈ ਜੀ ਅੱਜ ਕੱਲ੍ਹ ਆ ਕੇ, ਕਿਉਂਕਿ ਸੀਜ਼ਨ ਦਾ ਸਮਾਂ ਨੇੜੇ ਆ ਚੁੱਕਾ ਜੀ। ਤੁਸੀਂ ਦੇਖ ਸਕਦੇ ਹੋ, ਅੱਠ ਮਾਡਲ ਸੋਨਾਲੀਕਾ ਖੜਾ ਜੀ, ਸੱਤ ਸੌ ਪੰਜਾਹ, ਤਿੰਨ ਲੱਖ ਦਸ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਸੋਹਣਾ ਜੀ ਇਹ ਵੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਬਹੁਤ ਅੱਛਾ ਜੀ ਸੋਨਾਲੀਕਾ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ ਪਲੀਜ਼, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਬਾਈ ਜੀ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਓਨਾ ਚਿਰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ। ਓਕੇ ਜੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ, ਉਨਾਸੀ ਸੱਤ ਸੌ ਤੇਤੀ ਤਿਰਾਨਵੇਂ ਅੱਠ ਸੌ। ਟਰੈਕਟਰ ਬਹੁਤ ਵਧੀਆ ਖੜੇ ਆ ਜੀ ਮੰਡੀ ਦੇ ਵਿੱਚ, ਆ ਜਾਓ ਜੀ, ਲੈ ਜਾਓ ਕਰਾਂ। ਬਰਨਾਲੇ ਦੀ ਮੰਡੀ ਦੇ ਵਿੱਚ ਹਰ ਸੋਮਵਾਰ ਨੂੰ ਲੱਗਦੀ ਹੈ ਬਾਈ ਜੀ ਇਹ ਮੰਡੀ, ਹਰ ਸੋਮਵਾਰ।